ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ।
ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ Punjab ਦੀ ਲਾ ਰਹੀ ਏ।
ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, Punjab ਦਾ ਪੁੱਤ ਜਿਤਾਉਣਾ ਏ।
ਬੋਲੇ ਸੋ ਨਿਹਾਲ। ਇਨਕਲਾਬ, ਇਨਕਲਾਬ। ਭਿੱਖੀਵਿੰਡ ਵਾਲਿਓ, ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਮੇਰੇ ਕੋਲੇ ਸ਼ਬਦ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਅੱਜ ਤੁਹਾਡੇ ਕੋਲੇ ਆਇਆ ਮਾਝੇ 'ਚ, ਆ ਜਿਹੜਾ ਪਿਆਰ ਹੈ ਮਾਝੇ ਵਾਲਿਆਂ ਦਾ ਤਾਂ ਫਿਰ ਸਿੱਧਾ ਹੀ ਹੁੰਦਾ ਹੈ, ਜੋ ਦਿਲ ਤੇ ਉਹੀ ਜ਼ੁਬਾਨ ਤੇ, ਜਿੱਥੇ ਖੜ ਗਏ ਫਿਰ ਖੜ ਗਏ।
ਅੱਗੇ ਜਾ ਕੇ ਬੋਲਾਂਗੇ, ਆਰਾਮ ਨਾਲ ਚੱਲੋ, ਆਰਾਮ ਨਾਲ। ਕੋਈ ਦੇਖੋ ਬਜ਼ੁਰਗ ਵੀ ਨੇ ਵਿੱਚ, ਵਿੱਚ ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ ਛੋਟੇ ਛੋਟੇ। ਆਰਾਮ ਨਾਲ ਚੱਲੋ, ਅੱਗੇ ਜਾ ਕੇ ਫਿਰ ਬੋਲ ਲਾਂਗੇ ਆਪਾਂ।
ਜਿਤਾਉਣਾ ਏ ਪੰਜਾਬ ਦਾ ਪੁੱਤ ਜਿਤਾਉਣਾ ਏ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀ ਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ
ਹੈਲੋ, ਹੈਲੋ, ਥੋੜਾ ਅੱਗੇ ਕਰ ਲਓ। ਹੈਲੋ, ਹੈਲੋ, ਬੋਲੇ ਸੋ ਨਿਹਾਲ। ਭਿੱਖੀਵਿੰਡ ਵਾਲਿਓ, ਅੱਜ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਜਜ਼ਬਾ ਦੇਖ ਕੇ ਥਕਾਵਟਾਂ ਉਤਰ ਗਈਆਂ। ਤੁਸੀਂ ਬਹੁਤ ਚਿਰ ਦੇ ਖੜੇ ਹੋ, ਗਰਮੀ ਹੈ, ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਤੁਸੀਂ ਖੜੇ ਹੋ। ਇਹਦਾ ਕਿਤੇ ਮੈਂ ਕਰਜ਼ਾ ਨਹੀਂ ਲਾਹ ਸਕਦਾ ਕਿਸੇ ਜਨਮ 'ਚ, ਜਿੰਨਾ ਪਿਆਰ ਤੁਸੀਂ ਦੇ ਰਹੇ ਹੋ। ਹਰ ਰੋਜ਼ ਮੇਰੀ ਗੱਡੀ 'ਚੋਂ ਕੁਇੰਟਲਾਂ ਦੇ ਕੁਇੰਟਲ ਫੁੱਲ ਮੈਨੂੰ ਪੈਟਰੋਲ ਪੰਪ ਤੇ ਰੋਕ ਕੇ ਕੱਢ ਕੇ ਆਪਣੀ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇੰਨਾ ਪਿਆਰ ਤੁਸੀਂ ਦੇ ਰਹੇ ਹੋ। ਔਰ ਹੁਣ 1 ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ 'ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖਦੇ ਹੋ ਮਾਝੇ ਵਾਲਿਓ। ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਆ। ਸੋ ਵੀਰੋ, ਪਹਿਲਾਂ ਤੁਸੀਂ ਭੜਾਸ ਕੱਢ ਲਓ।
ਤੁਹਾਡੇ ਆਪਣੇ ਲਾਲਜੀਤ ਭੁੱਲਰ ਤੁਹਾਡੇ ਕੈਂਡੀਡੇਟ ਨੇ। ਆ ਜਿਹੜਾ ਇਕੱਠ ਹੈ, ਇਹ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੈਂ ਭਿੱਖੀ ਪਿੰਡ ਆ ਜਾਂ ਸੰਗਰੂਰ ਵਾਲੇ ਪਾਸੇ ਆ। ਇਹ ਸੰਗਰੂਰ ਵਾਲੇ ਪਾਸੇ ਹੁੰਦਾ ਇਕੱਠ। ਇਨਕਲਾਬ, ਇਨਕਲਾਬ। ਵੀਰੋ, ਜਿੱਥੇ ਵੀ ਮੈਂ ਜਾਣਾ, ਲੋਕ ਇਹੀ ਕਹਿੰਦੇ ਨੇ ਕਿ ਜੋ ਤੁਸੀਂ 2 ਸਾਲਾਂ 'ਚ ਕਰ ਲਿਆ, ਸਾਨੂੰ ਬਹੁਤ ਸੁੱਖ ਮਿਲਿਆ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ, 43,000। ਖਾਲਿਆਂ ਦਾ, ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ। 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਹੱਥ ਖੜੇ ਕਰੋ ਜਿਨ੍ਹਾਂ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਲਾਈਟ ਬਈ? ਹੁਣ ਕਿਵੇਂ ਆਉਣ ਲੱਗ ਗਈ? ਇਹਦੇ ਵਾਸਤੇ ਨੀਤਾਂ ਸਾਫ਼ ਚਾਹੀਦੀਆਂ, ਨੀਤਾਂ ਸਾਫ਼। ਤੁਹਾਡੇ ਘਰੇ ਰਾਸ਼ਨ ਪਹੁੰਚਦਾ ਹੈ, ਤੁਹਾਡੇ ਖਿਡਾਰੀਆਂ ਨੂੰ ਕਰੋੜ ਕਰੋੜ ਰੁਪਈਆ ਅਸੀਂ ਮੈਡਲ ਜਿੱਤੇ ਦਾ ਦਿੰਨੇ ਆ, ਔਰ ਸ਼ਹੀਦ ਜਿਹੜੇ ਸਾਡੀ ਰਾਖੀ ਕਰਦੇ ਆ ਬਾਰਡਰਾਂ ਤੇ, ਨਾ ਕਰੇ ਰੱਬ ਨਾ ਕਰੇ ਕੋਈ ਐਸੀ ਸ਼ਹਾਦਤ ਡਿਊਟੀ ਦੌਰਾਨ ਹੋਵੇ, 1 ਕਰੋੜ ਰੁਪਏ ਦਾ ਚੈੱਕ ਦੇ ਕੇ ਆਉਂਦੇ ਆ। ਕੋਈ ਮੁੱਲ ਨਹੀਂ ਹੈਗਾ ਸ਼ਹੀਦ ਦੀ ਜਾਨ ਦਾ, ਪਰ ਇਹ ਹੈ ਵੀ ਕਬੀਲਦਾਰੀ ਲੀਹ ਤੇ ਚੜ ਜਾਂਦੀ ਹੈ, ਉਹ ਪਰਿਵਾਰ ਰੁਲਦਾ ਨਹੀਂ ਹੈਗਾ ਫਿਰ। ਇਸ ਤੋਂ ਇਲਾਵਾ 16 ਟੋਲ ਪਲਾਜ਼ੇ ਬੰਦ ਕੀਤੇ ਆ, ਲਗਭਗ 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਜੀ। 60 ਲੱਖ। ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠੇ ਆ, ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠੇ ਆ, 5500 ਕਰੋੜ ਰੁਪਇਆ NHM ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠੇ ਆ। ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ, ਜਦੋਂ ਪਾਰਲੀਮੈਂਟ 'ਚ ਗੱਜੇ, ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ punjab ਦਾ ਰੋਕ ਕੇ ਦਿਖਾਵੇ ਤਾਂ punjab. ਸੋ ਵੀਰੋ, ਗੱਲ ਇਹ ਹੈ ਕਿ ਸਾਡੇ ਮੁੰਡੇ ਬਾਹਰ ਜਾਂਦੇ, ਕਿਉਂ ਜਾਂਦੇ? ਕੋਈ ਚਾਅ ਨੂੰ ਨਹੀਂ ਜਾਂਦੇ, ਉਹ ਇਸ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ, ਇੱਥੇ ਤਾਂ ਕੁਝ ਹੈ ਹੀ ਨਹੀਂ ਸੀ। ਕਿਉਂਕਿ ਇਦੋਂ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ, ਉਹਨੇ ਕਦੇ ਇਦੋਂ ਬਿਨਾਂ ਬਿਆਨ ਹੀ ਨਹੀਂ ਦਿੱਤਾ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ? ਪੀਪਾ ਕਹੋ ਉਹਨੂੰ ਫਿਰ। ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਵੀ ਭਰਾਂਗੇ, ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ।
ਕੱਲ ਨੂੰ arvind kejriwal ਜੀ ਆ ਰਹੇ ਹੈ। ਕੱਲ ਨੂੰ ਗੁਰੂ ਕੀ ਨਗਰੀ ਰਾਮਦਾਸ, ਬਾਬਾ ਰਾਮਦਾਸ ਦੀ, ਗੁਰੂ ਰਾਮਦਾਸ ਦੀ ਨਗਰੀ 'ਚ kejriwal ਜੀ ਆ ਰਹੇ ਮੱਥਾ ਟੇਕਣ। ਵੀਰੋ, ਉਹਨਾਂ ਨੂੰ ਐ ਸੀ ਬੀਜੇਪੀ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ kejriwal ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ। ਭਿੱਖੀਵਿੰਡ ਵਾਲਿਓ, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਤੁਹਾਡਾ ਪਿਆਰ ਹੈ ਜਿਹੜਾ ਥੱਕਣ ਨਹੀਂ ਦਿੰਦਾ। ਆ ਜਿਹੜੇ ਫੁੱਲ ਨੇ, ਆ ਕੁਇੰਟਲਾਂ ਦੇ ਕੁਇੰਟਲ, ਵੀਰੋ, ਇਹ ਕਿਸੇ ਪੁਰਾਣੇ ਜਨਮ ਦਾ ਮੇਰਾ ਪੁੰਨ ਹੀ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ। ਨਹੀਂ ਇੱਥੇ sukhbir ਬਾਦਲ ਵਰਗੇ ਨੂੰ ਦੁਪਹਿਰੇ ਨਹੀਂ ਬਾਹਰ ਨਿਕਲਣ ਦਿੰਦਾ ਕੋਈ, ਆ ਤਾਂ ਸ਼ਾਮ ਹੋ ਗਈ ਫੇਰ ਵੀ ਉਹ ਉੱਤੇ ਛਤਰੀ ਲਵਾ ਕੇ ਆਪਦੀ ਜੀਪ ਤੇ ਫਿਰਦਾ, ਕਿਉਂਕਿ ਧੁੱਪ ਤੋਂ ਡਰ ਲੱਗਦਾ ਹੈ। ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ। ਇਹ ਟੈਂਪਰੇਚਰ ਪੁੱਛ ਕੇ ਜਾਂਦੇ ਆ, "How much is the temperature, sir?" 42 degree Celsius. Oh my God, it's too hot. No, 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 too hot, too hot. ਜਦੋਂ 30 32 ਹੋਇਆ ਦੱਸਿਓ, ਫਿਰ ਆਪਾਂ punjab ਬਚਾਵਾਂਗੇ ਘੰਟੇ ਕੁ ਵਾਸਤੇ। ਇਹ punjab ਬਚਾਉਂਦੇ ਫਿਰਦੇ ਆ ਘੰਟੇ ਕੁ ਵਾਸਤੇ। ਸੋ ਵੀਰੋ, ਤੁਸੀਂ ਪਹਿਲਾਂ ਵੀ ਸਰਵਣ ਧੁੰਨ ਤੁਹਾਡੇ ਆਪਣੇ ਹੈ, ਲਾਲਜੀਤ ਭੁੱਲਰ ਤੁਹਾਡਾ ਆਪਣਾ ਹੈ। ਤੁਸੀਂ ਸਾਰਿਆਂ ਮਾਝੇ ਵਾਲਿਆਂ ਨੇ ਜਿੰਨਾ ਪਿਆਰ ਦਿੱਤਾ, ਇਹਨੂੰ ਹੁਣ ਡਬਲ ਟ੍ਰਿਪਲ ਕਰ ਦਿਓ। ਮੈਨੂੰ ਇਹ ਸੌਖਾ ਹੋ ਜਾਊਗਾ ਕਿ 1 ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਝਾੜੂ ਵਾਲਾ ਬਟਨ ਦੱਬ ਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ। ਮੈਂ 4 ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਊਂ punjab. ਮੈਂ ਤੁਹਾਡੇ ਨਾਲ ਤੁਹਾਡਾ ਸਾਥ ਮੰਗਣਾ। ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ। ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ। ਇਹ ਮੁਲਕ ਸਾਨੂੰ ਰਿਉੜੀਆਂ ਵੱਟੇ ਨਹੀਂ ਮਿਲਿਆ। ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਤੇ ਇਹ ਕਹਿੰਦੇ ਅੱਗੇ ਤੁਹਾਡੀ ਭਗਤ ਸਿੰਘ ਦੀ ਝਾਕੀ ਜਾਂ ਮਾਈ ਭਾਗੋ ਦੀ ਝਾਕੀ ਨਹੀਂ ਆ ਸਕਦੀ 26 ਜਨਵਰੀ 'ਚ। ਉਹ ਮੈਂ ਕਿਹਾ ਛੱਡੋ ਪਰੇ, ਸਾਡੇ ਕੋਲੇ ਤਾਂ ਪੈਰ ਪੈਰ ਤੇ ਸ਼ਹੀਦ ਨੇ, ਤੁਸੀਂ ਸਾਡੀ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ। ਸੋ ਇਸੇ ਕਰਕੇ ਮੈਂ ਕਹਿਣਾ ਵੀਰੋ, ਕੀ ਹੋਇਆ ਜੇ ਪੱਤਝੜ ਆਈ। ਸੁਰਜੀਤ ਪਾਤਰ ਜੀ, ਹੁਣੇ ਉਹਨਾਂ ਦਾ ਜਿਹੜਾ ਦੇਹਾਂਤ ਹੋਇਆ, ਮੌਤ ਹੋਈ ਹੈ, ਮੈਂ ਗਿਆ ਸੀ ਸੰਸਕਾਰ ਤੇ ਪਰਸੋਂ। ਵੀਰੋ, ਉਹਨਾਂ ਨੇ ਇਹ ਗੱਲ ਲਿਖੀ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ। ਵੀਰੋ, ਆਪਾਂ ਫੁੱਲ ਉਗਾ ਲਾਂਗੇ ਇਸ ਧਰਤੀ ਤੇ, ਕੁਸ਼ਤੀਆਂ ਛਿੰਝਾਂ ਵੀ ਹੋਣਗੀਆਂ, ਬਸ ਤੁਸੀਂ ਸਾਥ ਦਿਓ। ਬਾਹਰ ਨਹੀਂ ਜਾਣ ਦੇਣਾ, ਬਾਹਰਲਿਆਂ ਨੂੰ ਇੱਥੇ ਬੁਲਾਉਣਾ ਕਿ ਆਓ ਇੱਥੇ ਆ ਕੇ ਕੰਮ ਕਰੋ, ਆਓ ਇੱਥੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ, ਨਾਲੇ ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਮੈਂ ਸਾਡੇ punjab ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਇਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ, ਮੈਂ ਕਿਹਾ 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली। Modi जी, अब तो ये भी शक है, क्या चाय बनानी आती है? ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਵੀਰੋ, ਜਿਹੜੇ ਹਿਸਾਬ ਤੇ ਝੂਠ ਬੋਲਣ ਲੱਗੇ ਹੋਏ ਆ ਇਹ। ਸੋ ਵੀਰੋ, ਆਹ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ। ਆਹ ਇਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ। ਉੱਥੇ ਹੀ ਪੁਰਾਣੇ ਟੋਬੇ ਸੀਵਰੇਜਾਂ ਤੇ ਖੜ੍ਹੇ ਆਂ। ਆਓ ਆਪਾਂ punjab ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਈਏ। ਆਓ punjab ਨੂੰ ਦੁਬਾਰੇ ਰੰਗਲਾ punjab ਬਣਾਈਏ ਤੇ ਰੰਗ ਭਰੀਏ ਆਪਾਂ punjab ਦੇ ਵਿੱਚ ਖੁਸ਼ੀਆਂ ਵਾਲੇ, ਹੱਸਣ ਖੇਡਣ ਵਾਲੇ, ਨੱਚਣ ਟੱਪਣ ਵਾਲੇ, ਤਰੱਕੀਆਂ ਵਾਲੇ। ਸੋ ਦੋਨੇ ਹੱਥ ਉੱਪਰ ਚੱਕ ਕੇ ਮੇਰਾ ਹੌਸਲਾ ਵਧਾ ਦਿਓ, ਦੋ ਨਾਅਰੇ ਲਾ ਦਿਓ। ਇਨਕਲਾਬ! ਥੋੜ੍ਹਾ ਹੋਰ ਉੱਚੀ ਚੱਕ ਦਿਓ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। ਇੱਕ ਮਿੰਟ ਵਾਸਤੇ ਲਾਲਜੀਤ ਭੁੱਲਰ ਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਮਹਿਬੂਬ ਨੇਤਾ ਮੁੱਖ ਮੰਤਰੀ punjab ਸਰਦਾਰ Bhagwant Singh Mann ਜੀ ਦਾ, ਜਿਨ੍ਹਾਂ ਨੇ ਸਾਡੀ ਮਾਝੇ ਦੀ ਧਰਤੀ ਹਲਕਾ ਖੇਮਕਰਨ ਦੇ ਐਮਐਲਏ ਉਹਨਾਂ ਦੇ ਸ਼ਹਿਰ ਭਿੱਖੀਵਿੰਡ ਆ ਕੇ ਸਾਡੀ ਚੋਣ ਕੈਂਪੇਨ ਨੂੰ ਅੱਗੇ ਤੋਰਿਆ ਤੇ ਵੱਡੀ ਲੀਡ ਨਾਲ ਜਿਤਾਉਣ ਦਾ ਅਹਿਦ ਲਿਆ। ਤੇ ਭਰਾਵੋ, ਪਹਿਲਾਂ ਹੀ ਧੁੰਨ ਸਾਹਿਬ 20 ਤੋਂ 25 ਹਜ਼ਾਰ ਦੀ ਲੀਡ ਕੱਢਦੇ ਪਏ ਸੀ। ਅੱਜ maan ਸਾਹਿਬ ਦੇ, ਮੁੱਖ ਮੰਤਰੀ ਸਾਹਿਬ ਦੇ ਆਉਣ ਨਾਲ 40 ਤੋਂ 45 ਹਜ਼ਾਰ ਦੀ ਲੀਡ ਬਣ ਗਈ ਆ। ਤਗੜੇ ਹੋ ਕੇ ਜਿਤਾ ਦਿਓ। ਇਹ ਭਿੱਖੀਵਿੰਡ ਵਾਲਿਓ, ਧੁੰਨ ਸਾਹਿਬ ਦੀ ਅਗਵਾਈ ਦੇ ਵਿੱਚ ਕੱਢ ਦੋਗੇ ਵੱਟ? ਬੋਲੇ ਸੋ ਨਿਹਾਲ। ਭਿੱਖੀਵਿੰਡ ਦੀ ਧਰਤੀ ਤੇ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਧੁੰਨ ਸਾਹਿਬ ਧੰਨਵਾਦ, ਧੁੰਨ ਸਾਹਿਬ ਕਰੋ ਧੰਨਵਾਦ।
ਫੋਨ ਕਹਿ ਕੇ ਫਰਜ਼ ਨਿਭਾਉਣਾ ਏ।
ਆਪਾਂ maan ਸਾਹਿਬ ਨੂੰ ਵੇਖ ਲਓ, ਅੱਜ maan ਸਾਹਿਬ ਆ ਗਏ ਆ, 40,000 ਦੀ ਲੀਡ ਦਿਵਾਉਣੀ ਆ ਭੁੱਲਰ ਸਾਹਿਬ ਨੂੰ। ਜਿੰਦਾਬਾਦ। ਮੇਰੇ ਕੋਲ ਕੋਈ ਸ਼ਬਦ ਨਹੀਂ ਭਰਾਵੋ, ਮੈਂ ਤੁਹਾਡੇ ਚਰਨਾਂ ਤੇ ਮੱਥਾ ਰੱਖ ਕੇ ਮੱਥਾ ਟੇਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਬੋਲੇ ਸੋ ਨਿਹਾਲ।